ਮਾੜੀ ਅੰਦਰ ਕਰ ਲਈਏ।
ਪਤਾ ਨਹੀਂ ਇਹਨਾਂ ਨੂੰ ਬਾਬਾ ਗੁਰਦੀਪ ਸਿੰਘ। ਇਹਨੂੰ ਕਰ ਮੂੰਹ ਯਾਰ।
ਇੱਧਰ ਨੂੰ ਕਰ, ਸੋਹਣਾ ਜਿਹਾ ਮੁੰਡਾ ਤੂੰ ਯਾਰ।
ਸਾਡੇ ਨਾਲ ਗੁੱਸੇ ਥੋੜ੍ਹਾ ਨਾ।
ਮਾਸੀ, ਅਗਲਾ ਤੂੰ ਕਿੱਥੇ ਜਾਣਾ? ਇੱਥੇ ਰਹਿਣਾ। ਗੱਡੀ ਚੱਲੀ ਆ, ਉਹ ਸਾਰੀਆਂ ਕਹਿੰਦੀ ਮੈਨੂੰ ਨਹੀਂ ਹੈਗਾ।
ਚਲੋ।
ਅੱਜ ਜੀ ਪਤਾ ਨਹੀਂ ਕਿੱਧਰ ਚੱਲ ਗਈ। ਮਣੀ ਪਤਾ ਨਹੀਂ ਕਿੱਧਰ ਚੱਲ ਗਈ।
ਆਹ ਵੀਡੀਓ ਬਣਾਉਂਦਾ ਭਾਈ ਆ ਸਾਡੀ ਬਣਾ ਦੇ।
ਭਾਈ, ਮੇਰੇ ਵਾਲੇ ਫੋਨ ਬਣਾ ਲਾ।
ਉਹਦਾ ਮੂੰਹ ਐਨੂੰ ਘੁਮਾਣਾ ਮਾੜਾ ਜਿਹਾ।
ਇਹਦੇ ਵੱਲ ਯਾਰ ਮਾਰ ਆ ਮੁੰਡੇ ਵੱਲ। ਆ ਇਹਦੇ ਵੱਲ, ਇਹਦੇ ਵੱਲ।
ਵਾਹਿਗੁਰੂ ਜੀ ਫਤਿਹ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਜੋੜ ਮੇਲਾ ਪਿੰਡ Ratta kadim, ਜ਼ਿਲ੍ਹਾ kapurthala ਵਿੱਚ ਧੰਨ ਬਾਬਾ ਗਰੀਬ ਸ਼ਾਹ ਜੀ ਦੇ ਅਸਥਾਨ ਤੇ ਮਨਾਇਆ ਜਾ ਰਿਹਾ ਹੈ। ਪਹਿਲਾਂ ਬਾਬਾ ਜੀ ਦੇ ਸਥਾਨ ਦੇ ਨੇੜੇ ਬਣੇ ਗੁਰਦੁਆਰਾ ਸਾਹਿਬ, ਜਿਸ ਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ, ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਹੋਏ। ਗੁਰਦੁਆਰਾ ਸਾਹਿਬ ਦਾ ਅੱਡ ਪ੍ਰਬੰਧ ਹੈ। ਉਪਰੰਤ ਉੱਥੇ ਕਥਾ ਕੀਰਤਨ ਦੇ ਪ੍ਰਵਾਹ ਚੱਲੇ। ਗੁਰਦੁਆਰਾ ਸਾਹਿਬ ਸੰਗਤ ਨੇ ਲਾਹਾ ਲਿਆ ਤੇ ਇਹ ਅੱਜ ਧੰਨ ਬਾਬਾ ਗਰੀਬ ਸ਼ਾਹ ਜੀ ਦਾ ਜੋੜ ਮੇਲਾ ਹੈ। ਇਸ ਸਥਾਨ ਤੇ ਮੁਖੀ ਬਾਬਾ ਜੀ ਬਾਬਾ ਹਰਨਾਮ ਸਿੰਘ ਔਰ ਸਾਧ ਸੰਗਤ ਇਸ ਜੋੜ ਮੇਲੇ ਦਾ ਪ੍ਰਬੰਧ ਕਰਦੀ ਹੈ। ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਸਭ ਦਾ ਬਾਬਾ ਹਰਨਾਮ ਸਿੰਘ ਇਸ ਸਥਾਨ ਦੇ ਮੁਖੀ ਬਾਬਾ ਜੀ, ਸੰਗਤਾਂ, Ratta kadim ਦੀ ਸਾਧ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਤੇ ਸਭ ਪ੍ਰਮਾਤਮਾ ਦਾ ਨਾਮ ਜਪੋ, ਕਿਸੇ ਦੀ ਨਿੰਦਿਆ ਨਾ ਕਰੋ, ਕਿਸੇ ਦੇ ਧਰਮ ਦੀ ਨਿੰਦਿਆ ਨਾ ਕਰੋ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅੱਲਾਏ। ਇਹ
ਕੀ ਨਾਂ ਤੁਹਾਡਾ ਜੀ?
ਸਰਦਾਰ ਗੁਰਮੀਤ ਸਿੰਘ।
ਤੁਸੀਂ ਇਸ ਜਗ੍ਹਾ 'ਚ ਕੀ ਸੇਵਾ ਕਰਦੇ ਹੋ ਜਿੱਥੇ ਮੇਲਾ ਲੱਗ?
ਸਾਡੇ ਬਜ਼ੁਰਗ ਸੇਵਾ ਪਹਿਲਾਂ ਕਰਦੇ ਸੀਗੇ।
ਅੱਛਾ ਜੀ।
ਉਹਨਾਂ ਬਹੁਤ ਸਾਡੇ ਸੁਰ ਤੋਂ ਪਹਿਲਾਂ ਦੇ ਸੇਵਾ ਕਰਦੇ ਸੀਗੇ ਇੱਥੇ। ਉਹਨਾਂ ਦੀ ਹੁਣ ਡੈਥ ਹੋ ਚੁੱਕੀ ਹੈ 18 ਮਈ 2018 ਦੇ ਵਿੱਚ।
ਅੱਛਾ ਜੀ।
ਹੁਣ ਇੱਥੇ ਬਾਬਾ ਹਰਨਾਮ ਸਿੰਘ ਜੀ ਸੇਵਾ ਕਰ ਰਹੇ ਆ।
ਜਿੱਦਾਂ ਕਿ ਬਾਬਾ ਹਰਨਾਮ ਸਿੰਘ ਜਿਹੜੇ ਗੱਦੀ ਨੇ ਸੇਵਾ,
ਹਾਂਜੀ, ਉਹ ਗੱਦੀ ਤੇ ਉਹਨਾਂ ਨੂੰ ਗੱਦੀ ਦਿੱਤੀ ਸੀ, ਉਹ ਸੇਵਾ ਕਰ ਰਹੇ ਆ।
ਜਿੱਦਾਂ ਕਿ ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਮੇਲਾ ਇੱਕ ਹਫ਼ਤਾ ਤਕਰੀਬਨ ਚੱਲਦਾ ਵਾ।
ਇਸ ਮੇਲੇ ਵਿੱਚ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਹੋਣੀਆਂ ਮੱਥਾ ਟੇਕਣ ਆਪਣੇ ਵਾਸਤੇ।
ਦੂਰੋਂ ਦੂਰੋਂ ਸੰਗਤਾਂ ਆ ਰਹੀਆਂ। ਪਹਿਲੋਂ ਅਖੰਡ ਪਾਠ ਗੁਰਦੁਆਰਾ ਸਾਹਿਬ ਖੁੱਲ੍ਹਦੇ ਆ ਲੜੀਵਾਰ, ਤੇ ਅੱਜ ਦੋ ਖੰਡਾ ਪੱਠਾ ਸਾਹਿਬਾਂ ਦੇ ਭੋਗ ਪਏ ਆ।
ਹਾਂਜੀ,
ਭੋਗਾਂ ਤੋਂ ਬਾਅਦ ਉਪਰੰਤ ਕੀਰਤਨ ਦਰਬਾਰ ਹੋਇਆ ਵਾ। ਹੁਣ ਲੰਗਰ ਪਾਣੀ ਚੱਲ ਰਿਹਾ ਵਾ ਮੇਲੇ ਵਿੱਚ।
ਠੀਕ ਹੈ। ਤੁਸੀਂ ਆਪਣਾ ਲੋਕਾਂ ਨੂੰ ਕੀ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਮੈਸੇਜ ਇਹ ਦਿੰਦੇ ਆ ਵੀ ਨਸ਼ਿਆਂ ਤੋਂ ਰਹਿਤ ਰਹਿਣ ਤੇ ਖੁਸ਼ੀ ਵਸਣ ਸਾਰੀਆਂ ਸੰਗਤਾਂ ਆਪੋ ਆਪਣੀ ਥਾਈਂ। ਨਸ਼ੇ ਦਾ ਬਹੁਤ ਜ਼ਿਆਦਾ ਭਰਪੂਰ।
ਕੀ ਨਾਂ ਤੁਹਾਡਾ ਜੀ?
ਅਮਰਜੀਤ ਸਿੰਘ,
ਅਮਰਜੀਤ ਸਿੰਘ। ਇਹ ਕੀ ਨਾਮ ਆ ਪਿੰਡ ਦਾ ਜਿੱਥੇ ਮੇਲਾ ਲੱਗਾ ਅੱਜ?
ਪਿੰਡ Ratta kadim, ਮੇਲਾ ਡੇਰਾ ਬਾਬਾ ਗਰੀਬ ਸ਼ਾਹ।
ਹਾਂਜੀ। ਕਿੰਨਵਾਂ ਮੇਲਾ ਵਾ?
ਮੇਲਾ ਅਸੀਂ ਸਾਡੇ ਜਨਮ ਤੋਂ ਪਹਿਲਾਂ ਦੇ ਚੱਲਿਆ ਆਉਂਦਾ, ਹੁਣ ਸਾਨੂੰ ਵੀ ਨਹੀਂ ਪਤਾ ਕਿੰਨਾ ਕਿੰਨਾ ਪੁਰਾਣਾ, ਲੇਕਿਨ ਇਹ ਆ ਵੀ ਇਹ ਪਤਾ ਨਹੀਂ ਕਿੰਨਾ ਸਦੀਆਂ ਤੋਂ ਚੱਲਿਆ ਆਉਂਦਾ।
ਪਾਕਿਸਤਾਨ ਵੇਲੇ ਵੀ ਲੱਗਦਾ ਰਿਹਾ, ਬਜ਼ੁਰਗ ਦੱਸਦੇ ਆ।
ਇਹ ਜਿਹੜੀ ਜਗ੍ਹਾ ਵਾ, ਇਹਦਾ ਜਗ੍ਹਾ ਦਾ ਨਾਮ ਕੀ ਹੈ?
ਜਗ੍ਹਾ ਬਾਬਾ ਗਰੀਬ ਸ਼ਾਹ ਪੀਰਾਂ ਦੀ ਜਗ੍ਹਾ, ਔਰ ਇੱਥੇ ਬਾਬਿਆਂ ਦੇ ਜਿਹੜੇ ਸੰਗਤਾਂ ਆਉਂਦੀਆਂ ਨਾ, ਉਹਨਾਂ ਦੇ ਫੰਡ 'ਚੋਂ ਗੁਰਦੁਆਰਾ ਸਾਹਿਬ ਬਣਿਆ।
ਇਸ ਜਗ੍ਹਾ ਦਾ?
ਇੱਥੇ ਆਏ ਸਾਲ ਲੜੀ ਅਖੰਡ ਪਾਠਾਂ ਦੀ ਚੱਲਦੀ ਆ।
ਅੱਛਾ ਜੀ।
ਜਿੱਦਾਂ ਮੇਲੇ ਦੇ ਛੇਆਂ ਸੱਤਾਂ ਅਖੰਡਾਂ ਪਾਠਾਂ ਦੀ ਲੜੀ ਚੱਲਦੀ ਰਹਿੰਦੀ ਆ। ਅੱਗੋਂ ਪਿੱਛੋਂ ਵੀ ਜਦੋਂ ਅਖੰਡ ਪਾਠ ਜਮ੍ਹਾਂ ਹੋ ਜਾਂਦੇ ਨਾ, ਉਦੋਂ ਫਿਰ ਲੜੀ ਚਲਾ ਦਈਦੀ ਹੈ।
ਤੇ ਵਾਹਿਗੁਰੂ ਜੀ, ਇਹ ਕਿੰਨੇ ਦਿਨ ਮੇਲਾ ਲੱਗਦਾ ਇਹਦਾ? ਮੇਲਾ ਕਿੰਨੇ ਦਿਨ ਲੱਗਦਾ?
ਹਾਂਜੀ, ਮੇਲਾ
ਕਿੰਨੇ ਦਿਨ ਲੱਗਣਾ?
ਹਫ਼ਤਾ ਲੰਘ ਜਾਂਦਾ ਜੀ।
ਤੇ ਇੱਕ ਹਫ਼ਤੇ ਦੀ ਲੜੀ ਅਖੰਡ ਪਾਠ ਦਾ ਮੇਲਾ ਸ਼ੁਰੂ ਹੋ ਜਾਂਦਾ ਤੇ
ਹਫ਼ਤੇ ਦਾ ਹੁੰਦਾ ਹੀ ਆ।
ਅੱਛਾ, ਜੋ ਸੰਗਤਾਂ ਇੱਥੇ
ਅੱਜ ਸਮਾਪਤੀ ਹੈ। 25 ਹਾੜ ਤੇ ਸਮਾਪਤੀ ਹੁੰਦੀ ਹੈ ਮੇਲੇ ਦੀ।
ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹੋਣੀਆਂ ਇੱਥੇ ਤੇ।
ਹਾਂਜੀ ਹਾਂਜੀ,
NRI ਆਉਂਦੇ ਮਾਇਆ,
NRI ਵੀ ਜੁੜੇ।
ਇੱਕ ਵਾਹਿਗੁਰੂ,
NRI ਪੈਸਾ ਬਥੇਰਾ ਆਈ ਜਾਂਦਾ, ਉਹਨਾਂ ਸਾਰਾ ਕੰਮ ਹੋਈ ਜਾਂਦਾ।
ਪੈਸਾ ਆਈ ਜਾਂਦਾ, ਚੜਾਵਾ ਆਉਂਦਾ। ਜਿਹੜੇ ਬੱਚੇ ਗਏ ਹੋਏ ਇੱਥੇ
ਇੱਕ
ਬਾਬਾ ਜੀ, ਕਾਫੀ ਪੈਸਾ ਪੈਸਾ ਭੇਜ।
ਜਿਹੜੇ ਸੁੱਖਣਾ ਸੁੱਖ ਕੇ ਜਾਂਦੇ ਹੈਗੇ ਨਾ ਇੱਥੋਂ ਬਾਹਰ ਜਾਂਦੇ ਆ, ਉਹ ਘੱਲਦੇ ਆ।
ਇੱਕ ਵਾਹਿਗੁਰੂ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ੇ ਵਿੱਚ ਵੜੀ ਪਈ ਆ, ਉਹਨਾਂ ਨੂੰ ਤੁਸੀਂ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਨਸ਼ਿਆਂ ਤੋਂ ਬਚਣਾ ਚਾਹੀਦਾ। ਸਾਡਾ ਤੇ ਇਹੀ ਕਹਿਣਾ ਕਿ ਨਸ਼ਿਆਂ ਨੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਇਹ ਤੋਂ ਆਉਣ ਵਾਲੀ ਸੰਗਤ ਨੂੰ, ਬੱਚਿਆਂ ਨੂੰ, ਨਵੀਂ ਪੀੜ੍ਹੀ ਨੂੰ ਇਹੋ ਸਾਡਾ ਕਹਿਣਾ ਕਿ ਨਸ਼ਿਆਂ ਤੋਂ।
ਸਭ ਕੀ ਨਾਮ ਤੁਹਾਡਾ ਜੀ?
ਸੁੱਚਾ ਸਿੰਘ।
ਸੁੱਚਾ ਸਿੰਘ। ਤੇ ਕੀ ਨਾਮ ਆ ਪਿੰਡ ਦਾ ਜਿੱਥੇ ਇਹ ਸਾਲਾਨਾ ਮੇਲਾ
Ratta kadim.